ਸਰਾਣਿਆਂ ਦੇ ਕਵਰ ਵੀ ਲੈ ਆ। ਬੀ ਬੀ ਨਹੀਂ ਹੈਗੇ ਇਹਨਾਂ ਪਪੀਤਿਆਂ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਕਿਵੇਂ ਹੋ ਤੁਸੀਂ ਸਾਰੇ? ਅੱਜ ਕੱਢਣ ਲੱਗੇ ਹਾਂ ਅਸੀਂ ਬੈੱਡਾਂ ਵਿੱਚੋਂ ਸਰਦੀਆਂ ਵਾਲੇ ਕੱਪੜੇ। ਤਿੰਨਾਂ ਬੈੱਡਾਂ ਵਿੱਚ ਪਏ ਆ ਤੇ ਉਹਨਾਂ ਨੂੰ ਵਾਸ਼ ਵੀ ਕਰਨਾ। ਕੁਝ ਕੱਢ ਲਏ ਆ ਤੇ ਵਾਸ਼ ਕਰਨ ਲਈ ਪਾਏ ਹੋਏ ਆ ਮਸ਼ੀਨ 'ਚ।
ਡਿਟੋਲ ਮੰਮਾ ਕਿੱਥੇ ਆ?
ਉਹ ਡਟੋਲ ਦਾਦੀ ਕੋਲ ਹੀ ਆ, ਉਹ ਪਾਤੀ ਡਟੋਲ ਉਹਦੇ ਚ ਨਹੀਂ
ਮੈਂ ਵੀ ਕਰਨਾ ਹੈ।
ਕੀ ਕਰਨਾ?
ਤੇ ਮੈਂ ਪਕਾਉਣ ਲੱਗੀ ਹਾਂ ਜੀ ਪਪੀਤਿਆਂ ਵਾਲੇ ਪਰੌਂਠੇ, ਬਹੁਤ ਟੇਸਟੀ ਪੱਕਦੇ ਆ। ਪਹਿਲਾਂ ਖਾਣਾ ਬਰਤਨ ਵਗੈਰਾ ਕਰ ਲਈਏ, ਉਸ ਤੋਂ ਬਾਅਦ ਫਿਰ ਸਾਰਾ ਦਿਨ ਲੱਗ ਜਾਣਾ ਵਾ ਕੱਪੜੇ ਕੱਢਣ ਤੇ, ਧੋਣ ਤੇ, ਸੈਟਿੰਗ ਕਰਨ ਤੇ।
ਸ਼ਾਬਾ ਸੁੱਤਾ ਪਿਆ, ਬੜਾ ਕਿਊਟ ਲੱਗਦਾ ਈ ਓ, ਬੜਾ ਕਿਊਟ ਲੱਗਦਾ ਈ ਓ।
ਕੰਬਲ ਕੱਢ ਥੱਲੇ ਚੰਗੀ ਤਰ੍ਹਾਂ।
ਹੈ ਸਾਹਿਬ,
ਕਹਿੰਦਾ ਉਹ ਆਪਣੀ ਮੰਮਾ ਨੂੰ ਸਤਾਉਂਦਾ ਨਹੀਂ ਤੇ ਤੂੰ ਦਾਦੀ ਨੂੰ ਸਤਾਉਣਾ।
ਤੇ ਬੜਾ ਕਿਊਟ ਲੱਗਦਾ ਸੁੱਤਾ ਪਿਆ।
ਲੈ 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 ਕੰਬਲ ਉੱਤੇ।
ਮੰਮਾ, ਮਿਰਚ ਦਾ ਅਚਾਰ ਪੈ ਚੱਲਿਆ ਅੱਜ।
ਹਾਂਜੀ, ਅੱਜ ਹੀ ਬਣਾਉਣ ਲੱਗੇ ਆ ਮਿਰਚਾਂ ਦਾ ਅਚਾਰ।
ਕੀ ਕੀ ਪਾਇਆ ਇਹਦੇ ਚ ਮਸਾਲੇ ਚ?
ਇਹਦੇ 'ਚ ਪਾਇਆ ਜੇ ਕਾਲਾ ਨਮਕ, ਚਿੱਟਾ ਨਮਕ, ਹਲਦੀ, ਮਸਾਲਾ, ਚਾਟ ਮਸਾਲਾ, ਰਾਈ, ਕਲੌਂਜੀ ਤੇ ਸੌਂਫ।
ਸਰੋਂ, ਰਾਈ ਦੇ ਦਾਣੇ, ਹਾਂ, ਸਮੈਲ ਬੜੀ ਵਧੀਆ ਆਉਂਦੀ।
ਹਾਂਜੀ, ਜਦੋਂ ਬਣ ਕੇ ਤਿਆਰ ਹੋਇਆ ਬਹੁਤ ਵਧੀਆ ਲੱਗਦਾ ਖਾਣ 'ਚ, ਬੜਾ ਟੇਸਟ।
ਜਦੋਂ ਫਰਾਈ ਕਰਨੀਆਂ ਨਾ ਉਦੋਂ ਸਮੈਲ ਬੜੀ ਵਧੀਆ ਆਉਂਦੀ।
ਹਾਂਜੀ,
ਸਾਗ ਨਾਲ ਬੜੀਆਂ ਸਵਾਦ ਲੱਗਦੀਆਂ ਨਾ।
ਬਿਲਕੁਲ ਬਿਲਕੁਲ, ਬਹੁਤ ਸਵਾਦ ਲੱਗਦੀਆਂ। ਉਂਝ ਵੀ ਕਿ ਦਾਲ ਦੂਲ ਦੇ ਨਾਲ ਖਾਈਏ ਬੜੀਆਂ ਸਵਾਦ ਲੱਗਦੀਆਂ, ਮਾਵਾਂ ਦੀ ਦਾਲ ਨਾਲ, ਮਸਰਾਂ ਦੀ ਦਾਲ ਨਾਲ।
ਨਹੀਂ, ਮੈਨੂੰ ਸਾਗ ਨਾਲ ਬੜੀਆਂ ਲੱਗਦੀਆਂ ਵਾ, ਹੋਰ ਨਹੀਂ ਬਾਕੀਆਂ ਨਾਲ ਤੇ ਘੱਟ ਹੀ ਮੈਂ ਲੈਂਦੀ ਆ, ਸਾਗ ਨਾਲ ਬੜੀ ਬਹੁਤੀਆਂ ਟੇਸਟੀ ਲੱਗਦੀਆਂ ਨਾ।
ਸਾਗ ਨਾਲ ਤੇ ਫਿਰ ਬਹੁਤੀ ਟੇਸਟੀ ਲੱਗਦੀ ਨਾ। ਸਾਗ ਨਾਲ ਫਿਰ ਬਹੁਤੀ ਟੇਸਟੀ ਲੱਗਦੀਆਂ ਨੇ।
ਨਾਲ ਮੱਖਣ ਤੇ ਨਾਲ ਸਾਗ ਤੇ ਅਚਾਰ, ਤੇ ਨਾਲ ਮੰਮਾ ਚੁੱਲ੍ਹੇ ਤੇ ਪਕਾਉਂਦੇ ਆ ਮੱਕੀ ਦੀਆਂ ਰੋਟੀਆਂ ਤੇ ਲਾਗੇ ਬਹਿ ਕੇ ਖਾਈ ਦੀਆਂ।
ਹਾਂਜੀ, ਚਾਰ, ਹਾਂ, ਮੱਕੀ ਦੀਆਂ ਰੋਟੀਆਂ ਗਰਮ ਗਰਮ।
ਹਾਂ, ਬੜਾ ਸਵਾਦ ਹੁੰਦਾ ਫਿਰ।
ਹਾਂਜੀ।
ਹੁਣ ਹੋਣ ਲੱਗੀਆਂ ਮਿਰਚਾਂ ਫਰਾਈ।
ਮੇਰੇ ਸਿਰ ਤੇ ਹੁਣ ਕੈਪ ਨਹੀਂ ਲੱਥਣੀ ਪੂਰਾ ਸਿਆਲ, ਕਿਉਂਕਿ ਮੈਨੂੰ ਆ ਸਿਰ ਦੀ ਪ੍ਰੋਬਲਮ ਤੇ ਇੱਕ ਹੋਰ ਪ੍ਰੋਬਲਮ ਨਿਕਲ ਆਈ ਆ ਤੇ ਉਹ ਮੈਂ ਤੁਹਾਨੂੰ ਦੱਸਦੀ ਹਾਂ। ਤੇ ਮੈਂ ਹੁਣ ਫਿਲਹਾਲ ਥੋੜ੍ਹੇ ਕਰ ਲਾਂ ਕਲੀਨਿੰਗ, ਬਾਹਰ ਵੀ ਝਾੜੂ ਲਾਉਣ ਵਾਲਾ। ਤੇ ਇੱਧਰ ਦੇਖੋ, ਇਹ ਸਾਰੇ ਕੱਪੜੇ ਜਿਹੜੇ ਆ, ਕੋਈ ਸੂਟ ਸੀਣ ਵਾਲੇ ਆ, ਕੋਈ ਉਧੜੇ ਪੁੱਧੜੇ, ਇਹਨਾਂ ਨੂੰ ਇਲਾਸਟਿਕ ਵਗੈਰਾ ਕਿਸੇ ਨੂੰ ਪੈਣ ਵਾਲੀ ਆ। ਤੇ 10 ਦਿਨ ਹੋ ਗਏ ਮੈਨੂੰ ਹੋਸਪਿਟਲਾਂ ਵਿੱਚ ਜਾਂਦੀ ਨੂੰ, ਤੇ ਹੁਣ ਪਤਾ ਲੱਗਾ ਵਾ ਕਿ ਮੈਨੂੰ ਕੀ ਗੱਲ ਆ, ਕਿਉਂ ਮੈਂ ਇੱਦਾਂ ਦੀ ਰਹਿੰਦੀ ਹਾਂ, ਇੱਦਾਂ ਕਿਉਂ ਮੇਰੀ ਬੋਡੀ ਰਹਿੰਦੀ ਆ। ਆਹ ਸਿਰਹਾਣਿਆਂ ਦੇ ਉਹ ਸੀਨੇ ਸੀ ਕਵਰ, ਤੇ ਰੂੰ ਭਰਨਾ ਇਹਨਾਂ ਵਿੱਚ ਸੀ ਕੇ। ਤੇ ਆਹ ਮੈਂ ਸੂਟ ਤੁਹਾਨੂੰ ਦਿਖਾਉਂਦੀ ਹਾਂ। ਇਹ ਮੈਨੂੰ ਚਾਚੀ ਜੀ ਨੇ ਸੂਟ ਦਿੱਤੇ ਸੀ ਤੇ ਆਹ ਮੈਨੂੰ ਮਿਲਿਆ ਵਾ ਕਪੂਰਥਲੇ ਵਾਲੇ ਆਂਟੀ ਉਹਨਾਂ ਦੇ, ਮਹਿਕ ਦੇ ਫਰੈਂਡ ਜਿਹੜੇ ਮਹਿਕ ਦੇ ਬਰਥਡੇ 'ਤੇ ਉਹਨਾਂ ਨੇ ਇਹ ਸੂਟ ਮੈਨੂੰ ਦਿੱਤਾ, ਮਤਲਬ ਅੰਕਲ ਦੇ ਵੀ ਫਰੈਂਡ ਆ ਤੇ ਉਹਨਾਂ ਨੇ ਦਿੱਤਾ। ਇਹ ਵਾਲਾ ਸੂਟ ਆ, ਬਹੁਤ ਸੋਹਣਾ ਸੂਟ ਆ ਤੇ ਮੈਂ ਪੂਰਾ ਖੋਲ੍ਹਿਆ ਨਹੀਂ ਆ ਤੇ ਬਹੁਤ ਸੋਹਣਾ ਵਾ ਇਹ ਸੂਟ। ਤੇ ਇਹ ਮੈਨੂੰ ਦਿੱਤਾ ਵਾ ਚਾਚੀ ਜੀ ਨੇ। ਇਹ ਸਾਰੇ ਸਟਿਚ ਕਰਨ ਵਾਲੇ ਪਏ ਆ, ਮੈਨੂੰ ਮਹੀਨਾ ਹੀ ਹੋ ਗਿਆ ਇੱਥੇ ਰੱਖਿਆ ਨੂੰ, ਪਰ ਮੇਰਾ ਟਾਈਮ ਹੀ ਨਹੀਂ ਲੱਗਣ ਡਿਆ ਸਟਿਚ ਕਰਨ ਦਾ। ਤੇ ਇੱਕ ਮਿੰਟ, ਇਹਦੇ ਬਾਹਾਂ ਵੀ ਦਿੱਤੀਆਂ ਹੋਈਆਂ ਇੱਕ ਸਾਈਡ 'ਤੇ। ਆਹ ਦੇਖੋ, ਹੁਣ ਤੁਸੀਂ ਮੈਨੂੰ ਦੱਸਿਓ ਕਿ ਇਹਦੀਆਂ ਮੈਂ ਬਾਹਾਂ ਬਣਾਵਾਂ ਜਾਂ ਇਹਦੇ ਪੌਂਚੇ ਬਣਾਵਾਂ ਤੇ ਬਾਹਾਂ 'ਤੇ ਉੱਦਾਂ ਕੋਈ ਲੈਸ ਵਗੈਰਾ ਲਗਾ ਲਾਂ। ਦੱਸਿਓ ਮੈਨੂੰ, ਸੁਜੈਸਟ ਕਰਿਓ। ਤੇ ਥਰਡ ਸੂਟ ਵੀ ਤੁਹਾਨੂੰ ਦਿਖਾਉਂਦੀ ਆਹ। ਲਾਈਨਿੰਗ ਰੱਖੀਆਂ ਵਾ ਇਹਦੇ ਲਾਉਣ ਲਈ। ਤੇ ਕੀ ਖਲਾਰਾ ਪਿਆ ਵਾ। ਆਹ ਦੁਪੱਟਾ ਇਹਦਾ। ਅੱਜ ਮੈਂ ਚੁੱਕਦੀ ਹਾਂ ਜਿਹੜਾ ਆਹ ਦਸਤਾਰਾਂ ਸੀਣੀਆਂ ਵਾ ਚੰਨਮੀਤ ਦੀਆਂ। ਤੇ ਆਹ ਵੀ ਸੂਟ ਚਾਚੀ ਜੀ ਉਹਨਾਂ ਨੇ ਦਿੱਤਾ ਸੀ ਉਹਦੀ ਮੈਰਿਜ 'ਤੇ, ਰਾਜੇ ਦੀ, ਮਤਲਬ ਚਾਚੀ ਜੀ ਦੇ ਬੇਟੇ ਦੀ ਮੈਰਿਜ ਸੀ ਨਾ, ਉਹਨਾਂ ਨੇ ਦਿੱਤਾ ਸੀ ਤੇ ਮੇਰੇ ਕੋਲ ਸਟਿਚ ਨਹੀਂ ਹੋਇਆ ਪਿਛਲੇ ਸਾਲ, ਤੇ ਹੁਣ ਇਸ ਵਾਰ ਸਟਿਚ ਕਰਾਂਗੇ। ਤੇ ਇਹ ਸੂਟ ਇੱਦਾਂ ਵਾ, ਮਤਲਬ ਕਿ ਇਹਦੇ ਨਾਲ ਸੈਮੀ ਸਟਿਚ ਆ, ਇਹਦੇ ਨਾਲ ਬਾਜੂ ਦਿੱਤੀਆਂ ਹੋਈਆਂ ਨੇ। ਦੂਜੀ ਬਾਜੂ ਕਿੱਥੇ ਗਈ ਇਹਦੀ? ਵਿੱਚ ਹੋਣੀ ਹੈ ਕਿਤੇ। ਇੱਦਾਂ ਦਾ ਵਾ ਇਹ, ਇੱਦਾਂ ਇਹਦੇ ਤੇ ਵਰਕ ਆ।
ਤੇ ਦੁਪੱਟਾ ਇਹਦੇ ਨਾਲ ਆਹ ਵਾਲਾ ਵਾ। ਤੇ ਦੱਸਿਓ ਮੈਨੂੰ ਕਿਹਦੇ ਨਾਲ ਕੀ ਸਟਿਚ ਕਰਾਂ, ਕਿੱਦਾਂ ਦੀ ਡਿਜ਼ਾਈਨਿੰਗ ਕਰਾਂ, ਥੋੜ੍ਹੀ ਸਲਾਹ ਦਿਓ ਆਪਣੀ। ਤੇ ਅੱਜ ਹੁਣ ਆਹ ਖਲਾਰਾ ਤੇ ਮੈਂ ਚੁੱਕਾਂਗੀ, ਜੋ ਟੀ ਸ਼ਰਟ ਉਹਦੀ ਆ, ਥੋੜ੍ਹੇ ਬਹੁਤੇ ਉਧੜੇ ਪੁੱਧੜੇ ਕੱਪੜੇ ਆ, ਇਹਨਾਂ ਨੂੰ ਅੱਜ ਕਰਾਂਗੇ। ਇਹਦੀ ਜੇਬ ਉਧੜੀ ਆ ਥੋੜ੍ਹੀ ਜਿਹੀ ਸਾਈਡ ਤੋਂ। ਤੇ ਇਹ ਅੱਜ ਮੈਂ ਪਹਿਲਾਂ ਇੰਨਾ ਕੁ ਚੁੱਕਾਂਗੀ ਤੇ ਆਹ ਸਟਿਚਿੰਗ ਦਾ ਬਾਅਦ ਵਿੱਚ ਵੇਖਦੇ ਹਾਂ ਕਿੱਦਣ ਟਾਈਮ ਮਿਲਦਾ। ਆਹ ਜਿਹੜਾ ਦੁਪੱਟਾ ਇਹਦਾ ਵੀ ਆਹ ਰਿਬਨ ਜਿਹਾ ਲਾਹ ਦੇਣਾ ਵਾ, ਇਹ ਦੂਜੇ ਸੂਟ ਨਾਲ ਮੈਚ ਹੁੰਦਾ, ਤਾਂ ਕਰਕੇ ਇਹ ਵੀ ਦੁਪੱਟਾ ਇੱਥੇ ਰੱਖਿਆ ਸੀ। ਤੇ ਆਹ ਹੁਣ ਆਪਾਂ ਅਲਮਾਰੀ 'ਚ ਰੱਖ ਲੈਂਦੇ ਹਾਂ ਤੇ ਇਹਨਾਂ ਨੂੰ ਆਪਾਂ ਜੋੜ ਕੇ ਇੱਥੇ ਰੱਖ ਦਿੰਦੇ ਹਾਂ ਫਿਲਹਾਲ ਸੂਟਾਂ ਨੂੰ। ਤੇ ਮੈਂ ਇੰਨੇ ਦਿਨ ਮੇਰੀ ਵੀਡੀਓ ਤਾਂ ਨਹੀਂ ਆਈ ਕਿ ਮੈਂ ਤੁਹਾਨੂੰ ਦੱਸਿਆ ਕਿ ਹੋਸਪਿਟਲਾਂ ਵਿੱਚ ਹੀ ਮਤਲਬ ਚੱਕਰ ਕੱਟਦੀ ਰਹੀ ਹਾਂ, 10 ਦਿਨ ਹੋ ਗਏ। ਪਹਿਲਾਂ ਤਾਂ ਪਤਾ ਹੀ ਨਹੀਂ ਸੀ ਲੱਗਦਾ ਕਿ ਕੀ ਗੱਲ ਆ, ਤੇ ਹੁਣ ਜੇ ਪਤਾ ਲੱਗਾ ਹੈ ਕਿ ਮੈਨੂੰ arthritis ਆ, ਮਤਲਬ ਗਠੀਆ ਆ, ਤੇ ਉਹਦੇ ਕਰਕੇ ਮੇਰਾ ਸਰੀਰ ਸਾਰਾ ਦਿਨ ਮੇਰੀ ਬੋਡੀ ਆਕੜੀ ਰਹਿੰਦੀ ਸੀ, ਜਿੱਦਾਂ ਸਟਿਫ ਹੀ ਹੋਇਆ ਰਹਿਣਾ ਸਾਰਾ ਦਿਨ। ਤੇ ਜਦੋਂ ਕੰਮ ਕਰਨਾ ਉਦੋਂ ਗਰਮ ਹੋ ਜਾਣੀ, ਤੇ ਫਿਰ ਜਦੋਂ ਫਿਰ ਕੰਮ ਕਰਕੇ ਹਟਣਾ, ਜਦੋਂ ਬੋਡੀ ਠੰਡੀ ਹੋਣੀ ਤਾਂ ਫਿਰ ਜਾਨ ਹੀ ਨਿਕਲ ਜਾਣੀ, ਇੰਨੀ ਕੁ ਜ਼ਿਆਦਾ ਥਕਾਵਟ ਹੋ ਜਾਣੀ। ਪਹਿਲਾਂ ਤਾਂ ਸਵੇਰੇ ਸਵੇਰੇ ਮਤਲਬ ਬੋਡੀ ਇੰਨੀ ਕੁ ਜ਼ਿਆਦਾ ਆਕੜੀ ਹੁੰਦੀ ਸੀ ਕਿ ਬਹੁਤ ਮੁਸ਼ਕਿਲ ਹੁੰਦਾ ਸੀ ਸਵੇਰੇ ਉੱਠ ਕੇ ਤੇ ਕੋਈ ਵੀ ਕੰਮ ਕਰਨਾ। ਫਿਰ ਮਤਲਬ ਧੱਕੇ ਨਾਲ ਆਪਣੇ ਆਪ ਨੂੰ ਤੋਰਨਾ, ਕਿਉਂਕਿ ਬੱਚਿਆਂ ਨੂੰ ਸਕੂਲ ਭੇਜਣਾ ਹੁੰਦਾ ਵਾ। ਤੇ ਫਿਰ ਹੁਣ ਡਾਕਟਰ ਨੇ ਕਿਹਾ ਵਾ ਕਿ ਇਹਦੀ ਜਿਹੜੀ ਮੈਡੀਸਿਨ ਆ ਉਹਦੇ ਸਾਈਡ ਇਫੈਕਟ ਬਹੁਤ ਆ, ਤੇ ਇਹ ਜਿਹੜਾ ਆਪ ਆ, ਆਪ ਵੀ ਇਹ ਸਾਡੇ ਸਰੀਰ ਦੇ ਅੰਗਾਂ ਨੂੰ ਨੁਕਸਾਨ ਪਹੁੰਚਾਉਂਦਾ ਵਾ। ਤੇ ਮੈਨੂੰ ਤਾਂ ਇੰਨਾ ਪਤਾ ਵੀ ਨਹੀਂ ਸੀ ਇਸ ਬਿਮਾਰੀ ਬਾਰੇ, ਪਤਾ ਨਹੀਂ ਕਿੱਥੋਂ ਇਹ ਨਿਕਲ ਆਈ ਆ। ਤੇ ਹੁਣ ਮੈਂ ਥੋੜ੍ਹਾ ਸਰਚ ਕੀਤਾ ਵਾ ਇਹਦੇ ਬਾਰੇ ਤੇ ਹੁਣ ਥੋੜ੍ਹਾ ਬਹੁਤ ਪਤਾ ਲੱਗਾ।
ਤੇ ਉਹਨਾਂ ਨੇ ਕਿਹਾ ਕਿ ਇਹ ਦਵਾਈ ਖਾਧਿਆਂ ਵੀ, ਮਤਲਬ ਮੈਂ ਪੁੱਛਿਆ ਕਿ ਕਿਹੜੇ ਸਾਈਡ ਇਫੈਕਟ ਹੋਣਗੇ, ਤੇ ਉਹਨਾਂ ਨੇ ਕਿਹਾ ਜਿੱਦਾਂ ਲੀਵਰ 'ਚ ਪ੍ਰੋਬਲਮ ਆ ਸਕਦੀ, ਲੌਂਗ ਟਰਮ ਸਾਈਡ ਇਫੈਕਟ ਆ, ਤੇ ਜਾਂ ਤੁਹਾਡੇ ਖੂਨ ਵਿੱਚ ਵੀ ਜਿੱਦਾਂ ਇਨਫੈਕਸ਼ਨ ਹੋ ਸਕਦੀ ਹੈ ਮੈਡੀਸਿਨ ਨਾਲ। ਤੇ ਇਹ ਆ ਕਿ ਜਿਹੜੀ ਬੋਡੀ ਆਕੜਦੀ ਆ ਜਾਂ ਇਹ ਜਿਹੜਾ ਹੱਥ ਪੈਰ ਤੁਹਾਨੂੰ ਪਤਾ ਟੇਢੇ ਮੇਢੇ ਹੋ ਜਾਂਦੇ, ਉਹਦੇ ਤੋਂ ਮਤਲਬ ਤੁਸੀਂ ਠੀਕ ਰਹਿ ਸਕਦੇ। ਜਿੰਨੀ ਦੇਰ ਤੁਸੀਂ ਮੈਡੀਸਿਨ ਖਾਓਗੇ ਉਨੀ ਦੇਰ ਹੀ ਫਰਕ ਰਹੂਗਾ। ਜੇ ਨਾ ਖਾਧੀ ਮੈਡੀਸਿਨ ਤਾਂ ਫਿਰ ਵੀ ਤੁਹਾਡਾ ਮਤਲਬ ਨਹੀਂ ਫਰਕ, ਮਤਲਬ ਫਿਰ ਫਰਕ ਨਹੀਂ ਪੈਣਾ ਇਹਦਾ, ਤੇ ਮੈਡੀਸਿਨ ਖਾਣੀ ਹੀ ਪੈਣੀ ਆ। ਤੇ ਹੁਣ ਮੈਂ ਅਜੇ ਸਟਾਰਟ ਨਹੀਂ ਕੀਤੀ ਕਿਉਂਕਿ ਮੈਨੂੰ ਡਰ ਲੱਗ ਰਿਹਾ ਖਾਣ ਤੋਂ। ਤੇ ਕਈ ਜਣੇ ਕਹਿੰਦੇ ਆ ਕਿ ਦੇਸੀ ਦਵਾਈ ਨਾਲ, ਮਤਲਬ ਆਯੁਰਵੈਦਿਕ ਜਿਹੜੀਆਂ ਦਵਾਈਆਂ ਹੁੰਦੀਆਂ ਉਹਨਾਂ ਨਾਲ ਫਰਕ ਪੈ ਜਾਂਦਾ ਵਾ, ਤੇ ਮੈਂ ਸੋਚ ਰਹੀ ਹਾਂ ਕਿ ਉਹ ਆਯੁਰਵੈਦਿਕ ਖਾਵਾਂ। ਪਰ ਆਯੁਰਵੈਦਿਕ ਵੀ ਜਿਨ੍ਹਾਂ ਨੇ ਖਾਧੀਆਂ, ਜਿਨ੍ਹਾਂ ਨੂੰ ਫਰਕ ਪਿਆ ਜਿੱਥੋਂ ਜਿੱਥੋਂ, ਤੇ ਉਹ ਹੁਣ ਦੁਕਾਨਾਂ ਹੀ ਬੰਦ ਹੋ ਗਈਆਂ, ਮਤਲਬ ਕਾਫੀ ਦੇਰ ਦੀਆਂ ਖਾਧੀਆਂ ਉਹਨਾਂ ਨੇ, ਉਹਨਾਂ ਨੂੰ ਫਰਕ ਪੈ ਗਿਆ, ਠੀਕ ਹੋ ਗਏ ਸੀ। ਤੇ ਪਰ ਹੁਣ ਦੋ ਜਗ੍ਹਾ 'ਤੇ ਸਾਨੂੰ ਪਤਾ ਚੱਲਿਆ ਤੇ ਦੋਨੋਂ ਹੀ ਬੰਦ ਹੋ ਗਈਆਂ। ਤੇ ਹੁਣ ਮੈਂ ਸੋਚ ਰਹੀ ਕਿ ਉੱਥੋਂ ਖਾਵਾਂ ਜਿੱਥੋਂ ਕਿਸੇ ਨੂੰ ਫਰਕ ਪਿਆ ਹੋਵੇ ਤੇ ਗਰੰਟੀ ਹੋਵੇ ਦਵਾਈ ਦੀ, ਕਿਉਂਕਿ ਇਹ ਦਵਾਈਆਂ ਖਾਣ ਤੋਂ ਵੀ ਡਰ ਲੱਗਦਾ ਵਾ, ਆਯੁਰਵੈਦਿਕ ਵੀ। ਤੇ ਅਜੇ ਮੈਨੂੰ ਕੁਝ ਸਮਝ ਨਹੀਂ ਲੱਗਦੀ ਪਈ ਕਿ ਕੀ ਕਰਾਂ, ਕਿਹੜੀ ਮੈਡੀਸਿਨ ਖਾਵਾਂ, ਕਿਹੜੀ ਨਾ ਖਾਵਾਂ, ਕਿੱਥੋਂ ਖਾਵਾਂ। ਤੇ ਫਿਲਹਾਲ ਤਾਂ ਮੈਂ ਦਿਮਾਗ ਵੀ ਜਿੱਦਾਂ ਕਨਫਿਊਜ਼ ਜਿਹਾ, ਕਿਉਂਕਿ ਰੋਜ਼ ਹੀ ਹੋਸਪਿਟਲ, ਇੱਕ ਤਾਂ ਮੇਰੇ ਸਿਰ ਦੀ ਪ੍ਰੋਬਲਮ ਆ, ਸਿਰ ਵਿੱਚ ਰੇਸ਼ਾ ਵਾ, ਗਲੇ ਵਿੱਚ ਵੀ ਰੇਸ਼ਾ ਰਹਿੰਦਾ ਵਾ, ਤੇ ਸਿਰ ਜਿਹੜਾ ਵਾ ਇੱਦਾਂ ਹੁਣ ਵੀ ਆ ਮੈਂ ਧੁੱਪ ਲੱਗੀ ਆ ਤੇ ਹਵਾ ਠੰਡੀ ਠੰਡੀ ਵਗਦੀ ਪਈ ਆ, ਤੇ ਮੈਂ ਹੁਣ ਕੈਪ ਲਾਹ ਕੇ ਆ ਰੱਖੀ ਆ, ਤੇ ਕੈਪ ਲਾ ਲਾ ਨਾ ਤੇ ਮੇਰੇ ਠੰਡਾ ਹੋ ਜਾਂਦਾ ਸਿਰ ਤੇ ਮੇਰੇ ਦਰਦ ਹੋਣ ਲੱਗ ਜਾਂਦੀ ਹੈ। ਹੁਣ ਵੀ ਸਵੇਰ ਦੀ ਦਰਦ ਹੁੰਦੀ ਪਈ ਆ। ਤੇ ਮੈਂ ਵੀਡੀਓ ਮੇਰੇ ਕੋਲ ਪੈਂਦੀਆਂ ਨਹੀਂ ਆ ਤਾਂ ਹੀ, ਤੇ ਅੱਜ ਮੈਂ ਸੋਚਿਆ ਕਿ ਜਿੱਦਾਂ ਦੀ ਵੀ ਹੈਗੀ ਮੈਂ ਵੀਡੀਓ ਇੱਦਾਂ ਹੀ ਪਾ ਦੇਣੀ ਆ। ਤੇ ਹੁਣ ਇਹ ਕੈਪ ਤੇ ਮੇਰੀ ਫਰੈਂਡ ਆ ਪੂਰੇ ਸਰਦੀਆਂ ਦੇ ਵਿੱਚ, ਤੇ ਇਹਦੇ ਤੋਂ ਬਿਨਾਂ ਨਹੀਂ ਗੁਜ਼ਾਰਾ ਮੇਰਾ। ਬਾਕੀ ਜਿਹੜੇ ਦੇਖਦੇ ਆ ਉਹ ਕਹਿ ਵੀ ਦਿੰਦੇ ਆ ਕਿ ਤੁਸੀਂ ਕੈਪ ਪਾਈ ਹੋਈ ਆ, ਪਰ ਆਪਣੀ ਬੋਡੀ ਦਾ ਆਪਣੇ ਆਪ ਨੂੰ ਹੀ ਪਤਾ ਹੁੰਦਾ ਵਾ। ਘਰ 'ਚ ਟਿਕਿਆ ਨਹੀਂ ਗਿਆ ਇੰਨੇ ਦਿਨ, ਤੇ ਕਈ ਕੰਮ ਜਿਹੜੇ ਆ ਉਹ ਸਕਿੱਪ ਹੋਈ ਜਾਂਦੇ ਆ, ਕਈ ਪਤਾ ਨਹੀਂ ਲੱਗਦੇ, ਖਿਝ ਵੀ ਚੜ੍ਹਦੀ ਆ ਜਦੋਂ ਇੱਦਾਂ ਕੰਮ ਨਹੀਂ ਹੁੰਦੇ, ਤੇ ਇੱਕ ਜਿਹੜਾ ਸਿਹਤ ਠੀਕ ਨਾ ਹੋਵੇ ਫਿਰ ਵੀ ਖਿਝ ਚੜ੍ਹਦੀ ਆ। ਤੇ ਚਲੋ ਦੇਖਦੇ ਹਾਂ ਕੀ ਹੁੰਦਾ। ਹੁਣ ਲਾ ਕੇ ਰੱਖਣ ਲੱਗੇ ਆ ਚੌਲਾਂ ਨੂੰ ਪਾਊਡਰ, ਬੋਰਿਕ ਐਸਿਡ ਹੈ ਨਾ। ਚੌਲ ਬੜੇ ਵਧੀਆ ਛੜੇ ਆ ਐਤਕੀ 11-21 ਦੇ।
ਪਏ ਚੌਲ।
ਪੁਰਾਣੇ ਚੌਲ ਵਧੀਆ ਰਹਿੰਦੇ ਆ।
ਪੁਰਾਣੇ ਬੜੇ ਪਏ ਆ।
ਪੁਰਾਣੇ ਚੌਲ ਲੰਮੇ ਲੰਮੇ ਬਣਦੇ ਆ ਤੇ ਨਵੇਂ ਨਹੀਂ ਮੈਨੂੰ ਇੰਨੇ ਪਸੰਦ।
ਹਾਂ ਯਾਰ, ਕਿ ਥੋੜੇ ਸ਼ਾਇਦ ਵੀ ਪੁਰਾਣੇ ਬੜੇ ਪਏ ਆ।
ਜਦੋਂ ਵਿਆਹ ਹੋਇਆ ਸੀ ਤੇ ਕਿੰਨੇ ਪੁਰਾਣੇ ਚੌਲ ਸੀ ਜਦੋਂ ਸਾਡਾ ਵਿਆਹ ਹੋਇਆ ਸੀ।
3 ਸਾਲ ਪੁਰਾਣੇ ਹੀ ਆ, 3 ਸਾਲ ਤੋਂ ਵੀ ਜ਼ਿਆਦਾ ਹੀ।
ਬੜੇ ਵਧੀਆ ਬਣਦੇ ਹੁੰਦੇ ਸੀ, ਬਹੁਤ ਵਧੀਆ ਬਣਦੇ।
4-4 ਸਾਲ ਪੁਰਾਣੇ ਚੌਲ ਰੱਖ ਛੱਡਣੇ ਨੇ।
ਇੰਨੇ ਇੰਨੇ ਲੰਮੇ ਬਣਨੇ ਤੇ ਟੇਸਟੀ। ਅਚਾਰ ਵੀ ਬੜਾ ਵਧੀਆ ਸੀ ਉਹ।
ਹੂੰ।
ਅਚਾਰ ਵੀ ਵੇਖਿਆ ਕਿੰਨੇ ਸਾਲ ਖਰਾਬ ਹੀ ਨਹੀਂ ਹੋਇਆ, 2-3 ਸਾਲ ਲੰਘ ਗਏ ਮੇਰੇ ਹਿਸਾਬ ਨਾਲ।
ਖਰਾਬ ਹੀ ਨਹੀਂ। ਤਾਂ ਹੁਣ ਵੀ ਐਤਕੀ 3 ਸਾਲ ਹੋ ਚੱਲੇ।
ਖਰਾਬ ਨਹੀਂ ਹੋਇਆ ਅਚਾਰ, ਐਤਕੀ ਵੀ ਨਹੀਂ ਖਤਮ ਹੋਣ ਡਿਆ ਸਾਡਾ, ਨਾ ਖਰਾਬ।
ਨਾ, ਖਤਮ ਹੀ ਨਹੀਂ ਹੁੰਦਾ। ਕੁਛ ਨਹੀਂ ਹੁੰਦਾ। ਚਾਰ ਵੀ ਐ ਵਧੀਆ ਰਹਿੰਦਾ ਚੌਲ ਵੀ ਨਹੀਂ ਕਦੀ ਨਾ ਸੁੰਡੀ ਲੱਗੀ ਨਾ ਸੁਸਰੀ ਪਈ, ਕਦੀ ਨਹੀਂ ਕੁਛ ਹੋਇਆ।
ਹੂੰ।
ਏਦਾਂ ਹੀ ਲਾ ਕੇ ਤੇ ਬੋਰੇ ਦਾ ਮੂੰਹ ਘੁੱਟ ਕੇ ਬੰਨ ਕੇ ਪੇਟੀ 'ਚ ਰੱਖ ਦੇਣਾ।
ਆਹ ਪਾਊਡਰ ਵਧੀਆ ਨਾ।
ਹਾਂ।
ਪਾਊਡਰ ਦੀ ਡੱਬੀ ਵਿਖਾਇਓ, ਆਪਾਂ ਦਿਖਾ ਦਈਏ ਜੇ ਕਿਸੇ ਨੂੰ ਚੌਲ ਕਿਸੇ ਦੇ ਖਰਾਬ ਹੁੰਦੇ ਹੋਣ ਤੇ ਉਹ ਇਹ ਲਾ ਸਕਦਾ ਪਾਊਡਰ, ਇਹਦੇ ਨਾਲ ਵਧੀਆ ਰਹਿੰਦੇ ਆ।
ਕੋਈ ਇਹਦਾ ਸਾਈਡ ਇਫੈਕਟ ਨਹੀਂ।
ਹਾਂ, ਇਹਦਾ ਕੋਈ ਸਾਈਡ ਇਫੈਕਟ ਨਹੀਂ ਆ। ਬਾਕੀ ਆਪਾਂ ਬਣਾਉਣ ਲੱਗਿਆ ਤੇ ਧੋਣੇ ਹੀ ਹੁੰਦੇ ਆ, ਤੇ ਇਹ ਨਹੀਂ ਵੀ ਇਹਦੇ ਨਾਲ ਖਾਣ ਨਾਲ ਕੁਛ ਹੋਊਗਾ, ਇੱਦਾਂ ਦੀ ਨਹੀਂ ਗੱਲ। ਇਹ ਮੇਰੇ ਹਿਸਾਬ ਨਾਲ 65 ਰੁਪਏ ਦੀ ਹੈ ਨਾ।
50 ਰੁਪਏ ਲਾਏ।
50 ਲਾਏ, ਰੇਟ ਵੱਧ ਲਿਖਿਆ ਉੱਤੇ।
ਹਾਂ। ਹਾਂ, ਲਾਏ 50।
ਤੇ ਸਾਡੇ ਚੌਲ ਕਿੰਨੇ ਆ?
ਇਹ ਸਾਡੇ ਚੌਲ 40 ਕਿੱਲੋ।
40 ਕਿੱਲੋ। ਉਹ ਦੁਕਾਨ ਵਾਲੇ ਦੱਸ ਦਿੰਦੇ ਹੁੰਦੇ ਆ ਕਿੰਨਾ ਲੱਗਣਾ ਕਿੰਨਾ ਨਹੀਂ। ਪਿਛਲੀ ਵਾਰੀ ਜ਼ਿਆਦਾ ਰੱਖੇ ਸੀਗੇ।
ਹਾਂ। ਪੁਰਾਣੇ ਬੜੇ ਪਏ ਨੇ।
ਹੂੰ।
ਐਤਕੀ ਥੋੜੇ ਰੱਖੇ।